Hello guys, welcome back our new video. ਤੋ ਗਾਈਜ਼, ਅੱਜ ਮੈਂ ਤੁਹਾਡੇ ਵਾਸਤੇ ਹੋਮ ਰੈਮਡੀ ਲੈ ਕੇ ਆਈ ਹਾਂ ਹੇਅਰਸ ਲਈ। ਤੋ ਇਹ ਸਾਰਾ ਮਟੀਰੀਅਲ ਹੈ ਮੇਰੇ ਕੋਲ ਜਿਹੜਾ ਮੈਂ ਹੇਅਰ ਆਇਲ ਦੇ ਵਿੱਚ ਪਾਉਣਾ ਹੈ। ਮੇਥੀ ਦਾਣਾ, ਕਲੌਂਜੀ, ਕੜੀ ਪੱਤਾ, ਕਪੂਰ, ਹਿਬਿਸਕਸ ਪਾਊਡਰ, ਆਮਲਾ ਪਾਊਡਰ, ਭ੍ਰਿੰਗਰਾਜ ਪਾਊਡਰ, ਸ਼ਿਕਾਕਾਈ ਪਾਊਡਰ ਔਰ ਰੀਠਾ ਪਾਊਡਰ। ਤੋ ਗਾਈਜ਼, ਇਹ ਸਾਰੇ ਮੈਨੂੰ ਔਨਲਾਈਨ ਮਿਲੇ ਸੀਗੇ, ਮੈਨੂੰ ਸ਼ੋਪ ਤੋਂ ਮਿਲੇ ਨਹੀਂ ਹੈਗੇ। ਅਤੇ ਜਿਹੜੇ ਦੂਜਾ ਹੈ ਕਲੌਂਜੀ ਵਗੈਰਾ, ਇਹ ਸਾਰਾ ਮੈਂਨੇ ਘਰ ਤੋਂ ਹੀ ਲਿੱਤੀ ਹੈ। ਇੱਕ ਪੈਨ ਲੈਣਾ, ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਪਾਉਣਾ। ਸਰ੍ਹੋਂ ਦਾ ਤੇਲ ਗਰਮ ਕਰਨ ਤੋਂ ਬਾਅਦ ਉਸ ਦੇ ਵਿੱਚ ਕੜੀ ਪੱਤਾ, ਕਪੂਰ, ਲੌਂਗ ਔਰ ਮੇਥੀ ਦਾਣਾ, ਕਲੌਂਜੀ, ਇਹ ਸਾਰਾ ਕੁਝ ਤੇਲ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਦੇਣਾ ਅਤੇ ਔਰ ਗੈਸ ਨੂੰ ਲੋ ਫਲੇਮ 'ਤੇ ਕਰ ਲੈਣਾ ਜੀ।
ਲੋ ਫਲੇਮ 'ਤੇ ਇਸ ਲਈ ਰੱਖਣਾ ਜੀ, ਕਿਉਂਕਿ ਅਗਰ ਇਸ ਨੂੰ ਆਪਾਂ ਫੁੱਲ ਫਲੇਮ 'ਤੇ ਰੱਖਾਂਗੇ, ਇਹ ਸਾਰਾ ਪਾਊਡਰ ਔਰ ਇਹ ਜਿਹੜੇ ਪੱਤਾ ਹੈਗਾ ਨਾ, ਇਹ ਜਲ ਜਾਏਗਾ ਔਰ ਫਿਰ ਇਹ ਬਿਲਕੁਲ ਬਲੈਕ ਹੋ ਜਾਏਗਾ। ਵੈਸੇ ਫਾਇਦਾ ਹੀ ਹੈਗਾ ਬਲੈਕ ਹੋਣ 'ਚ, ਕਿਉਂਕਿ ਕਲੌਂਜੀ ਆ ਨਾ, ਇਹ ਆਪਣੇ ਵਾਲਾਂ ਨੂੰ ਕਾਲਾ ਰੱਖਣ 'ਚ ਮਦਦ ਕਰਦੀ ਹੈਗੀ, ਠੀਕ ਹੈ ਜੀ। ਅਤੇ ਬਾਕੀ ਜਿਹੜੇ ਹੈਗਾ ਇੰਗਰੀਡੀਐਂਟਸ, ਇਹ ਆਪਣੇ ਹੇਅਰਸ ਨੂੰ ਲੌਂਗ ਕਰਨ ਵਿੱਚ ਹੈਲਪ ਕਰਦੇ ਨੇਗੇ। ਅਤੇ ਉਸ ਤੋਂ ਬਾਅਦ ਇਸ 'ਚ ਪਾਊਡਰ ਪਾ ਦੇਣੇ, ਸਾਰੇ ਮਿਕਸ ਕਰ ਦੇਣੇ ਔਰ ਹਿਲਾਉਂਦੇ ਜਾਣਾ, ਹਿਲਾਉਂਦੇ ਜਾਣਾ, ਥੋੜ੍ਹਾ ਟਾਈਮ ਇਹਨਾਂ ਨੂੰ ਹਿਲਾਉਂਦੇ ਰਹਿਣਾ, ਮਿਕਸ ਕਰ ਦੇਣਾ ਗਾ। ਬਿਲਕੁਲ ਲੋ ਫਲੇਮ 'ਤੇ ਰੱਖਣਾ ਗੈਸ ਨੂੰ, ਠੀਕ ਹੈ ਜੀ। ਅਤੇ ਗੈਸ ਨੂੰ ਲੋ ਫਲੇਮ 'ਤੇ ਰੱਖਣਾ ਔਰ ਹਿਲਾਉਂਦੇ ਰਹੋ। ਹਿਲਾਉਣ ਤੋਂ ਬਾਅਦ ਗਾਇਜ਼, ਇਹਨੂੰ ਸਲੋ ਗੈਸ 'ਤੇ ਰੱਖ ਦੇਣਾ ਹੈਗਾ। ਅਤੇ ਹੁਣ ਸਾਡਾ ਇਹ ਪੱਕ ਚੁੱਕਿਆ ਜੀ ਤੇਲ। ਦੇਖੋ ਇਹਨੂੰ ਗਾੜ੍ਹਾਪਣ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਪਾਊਡਰ ਪਾਏ ਸੀ ਨਾ, ਇਸ ਕਰਕੇ ਇਹਨੂੰ ਗਾੜ੍ਹਾ। ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਇਹਦੇ ਪਾਊਡਰ ਸੀਗੇ ਜਿਹੜੇ ਇਹਦੇ ਵਿੱਚ ਮਿਕਸ ਕਰ ਲੈਣੇ ਨੇ, ਕਿਉਂਕਿ ਉਹ ਨੀਚੇ ਬੈਠ ਜਾਂਦੇ ਨੇ ਨਾ, ਇਸ ਕਰਕੇ ਦਰਦਰੇ ਹੁੰਦੇ ਨੇਗੇ ਥੋੜ੍ਹੇ, ਇਸ ਕਰਕੇ ਉਹ ਨੀਚੇ ਬੈਠ ਗਏ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਗਾਇਜ਼ ਸਟੇਨ ਕਰ ਲੈਣਾ ਹੈ ਬਿਲਕੁਲ। ਸਟੇਨ ਕਰਨ ਤੋਂ ਚੰਗੀ ਤਰ੍ਹਾਂ ਇਹਨੂੰ ਕਿਸੇ ਬਰਤਨ ਦੇ ਵਿੱਚ ਰੱਖ ਲੈਣਾ ਹੈ ਸਟੇਨ ਕਰਕੇ।
ਆਇਲ ਬਣ ਕੇ ਰੈਡੀ ਹੋ ਚੁੱਕਿਆ ਜੀ। ਮੈਂ ਹੁਣ ਇਹਨੂੰ ਦੋ ਕੰਟੇਨਰ ਦੇ ਵਿੱਚ ਭਰ ਕੇ ਰੱਖ ਰਹੀ ਹਾਂ। ਇਸ ਨੂੰ ਤੁਸੀਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋਗੇ ਔਰ ਚਾਹੇ ਬਾਹਰ ਵੀ ਰੱਖ ਸਕਦੇ ਹੋ। ਵੈਸੇ ਮੌਸਮ ਠੰਡਾ ਗਾ। ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਤੇ ਦੇਖੋ ਗਾਇਜ਼, ਆਇਲ ਦੀ ਥਿਕਨੈਸ ਕਾਫੀ ਜ਼ਿਆਦਾ ਅੱਛੀ ਹੈ, ਠੀਕ ਹੈ ਜੀ। ਬਾਏ ਬਾਏ ਗਾਇਜ਼, ਮਿਲਦੇ ਹਾਂ ਨੈਕਸਟ ਵੀਡੀਓ 'ਚ।